ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ। ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਲੜਕੀਆਂ ਹੱਥ 'ਚ ਆਈਆਂ, ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ। ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ।
ਉਧਰੋਂ ਪੈਸੇ ਭੇਜਦੇ, ਉਹਦੇ ਨਾਲ ਕਰਦੇ, ਉਹਨੂੰ ਤਾਹਾਂ ਲੈ ਜਾਣਾ ਇੱਥੇ। ਜਦੋਂ ਇੱਥੇ ਲੈ ਜਾਣਾ, ਉਦੋਂ ਫਿਰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਜਿਵੇਂ ਹੁਣ ਨੰਗੀਆਂ ਕਰਤੀਆਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਉਦੋਂ ਇਹ ਕਰਦੇ ਆ। ਤੇ ਨਾਲ ਇਹਨਾਂ ਦੇ ਐਸਜੀਪੀਸੀ ਬਾਦਲ ਗਰੁੱਪ ਪੂਰਾ ਜ਼ਿੰਮੇਵਾਰ ਹੈ।
ਸਾਡੇ ਥੜੇ ਦੀ ਪਰਕਰਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਤੋਂ ਕਰਵਾਤੀ ਸੀ ਉਹਨੇ। ਅਸੀਂ ਬੇਅਦਬੀ ਦਾ ਪਰਚਾ ਵੀ ਇਹਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਦਰਜ ਕਰਾਇਆ। ਇਸੇ ਸ਼੍ਰੋਮਣੀ ਕਮੇਟੀ ਨੇ ਕਰਿਆ ਇਹਨਾਂ ਨੇ। ਵੀ ਬੇਅਦਬੀਆਂ ਦੀਆਂ ਮਾਫੀਆਂ ਵੀ ਇਹ ਦੇਣ। ਉਸ ਤੋਂ ਬਾਅਦ ਜਦੋਂ ਬਾਬਾ ਫੇਰੇ ਸਾਹਿਬ ਦੁਬਾਰਾ ਟੰਗਿਆਂ ਦਾ, ਫਿਰ ਇਹ ਸਟੇਜਾਂ ਤੇ ਖੜ ਕੇ ਸਾਹਿਬ ਦੇ ਵਿਰੁੱਧ ਹੋ ਜਾਣ। ਇਹ ਇੰਨੇ ਰੰਗ ਤਾਂ ਯਾਰ ਗਿਰਗਟ ਵੀ ਨਹੀਂ ਬਦਲਦੀ।
ਅੰਮ੍ਰਿਤਪਾਲ ਜੀ, ਅੱਜ ਤੁਸੀਂ ਟਰੱਕ ਯੂਨੀਅਨ ਸਾਹਮਣੇ ਜਗਰਾਉਂ ਵਿੱਚ ਇਕੱਠ ਕੀਤਾ, ਇਹ ਕਿਸ ਵਿਸ਼ੇ ਤੇ ਸੀਗਾ?
ਹਾਂਜੀ, ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ, ਤੇ ਉਸ ਵਿਸ਼ੇ 'ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ।
ਹਾਂਜੀ ਹਾਂਜੀ।
ਤੇ ਉਸ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ। ਤੇ
ਉਸ ਸੰਬੰਧ ਵਿੱਚ ਤਾਂ ਪੁਲਿਸ ਨੇ ਪਰਚਾ ਦੇਤਾ ਹੋਇਆ ਜੀ ਉੱਤੇ।
ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਇੱਕ ਇਹਦੇ ਨਾਲ ਕੁੜੀ ਰਲੀ ਹੋਈ ਆ ਉਹਨੂੰ।
ਜੇ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੀ ਲੇਡੀ ਢਾਈ ਸਾਲ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ।
ਦੇਖੋ, ਦੋ ਦੋ ਲੜਕੀਆਂ ਹੱਥ 'ਚ ਆਈਆਂ, ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ। ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ। ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਅੰਮ੍ਰਿਤਪਾਲ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਧੱਕਾ ਕੀਤਾ, ਬਾਬੇ ਦੀ ਕੁੱਟਮਾਰ ਕੀਤੀ, ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਇਹ?
ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ।
ਠੀਕ ਹੈ ਜੀ।
ਜਿਹੜੇ ਤੁਸੀਂ ਡੀਵੀਆਰ ਲੈ ਕੇ, ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹੀਦਾ ਸੀ? ਉਹਦੀ ਵੀਡੀਓ ਵਾਇਰਲ ਹੋ ਰਹੀਆਂ।
ਪੁਲਿਸ ਉਹਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ, ਹੁਣ ਤਾਂ ਅਸੀਂ ਨਹਿਰ 'ਚ ਸਿੱਟਤਾ ਵੀਡੀਓ ਕੱਢ ਕੇ।
ਅੱਜ ਸਤਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ। ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ, ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀ ਜੀ। ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ?
ਹੈਗੇ ਆ, ਸਾਡੇ ਕੋਲ ਲੈਟਰ ਆਈ ਸੀ, ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਜੇ ਕੋਈ ਗੱਲਬਾਤ ਕਿਸੇ ਦੀ ਸਾਹਮਣੇ ਆਈ, ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ। ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ, ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਅਰੇ ਲਾਵਾਂਗੇ। ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ, ਉਹਨਾਂ ਦੇ ਉਲਟ ਆਪਾਂ ਵੱਖਰਾ ਸਮਾਗਮ ਰੱਖ ਲਾਂਗੇ।
ਬਾਬਾ ਜੀ, ਬਾਬਾ ਜੀ, ਇੱਕ ਸਵਾਲ ਆ ਇਤੋਂ ਹਟ ਕੇ।
ਹੁਣ ਅ, ਤੁਹਾਡੀ ਅਗਲੀ ਪਲੈਨਿੰਗ ਕੀ ਹੋਊਗੀ?
ਥਾਂ ਥਾਂ ਡੇਰੇ ਖੁੱਲੇ ਆ, ਇਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ ਸੰਸਥਾ ਲਈ?
ਪ੍ਰੋਗਰਾਮ ਹੈ ਏਕਤਾ, ਸਿੱਖਾਂ ਦੇ ਵਿੱਚ ਏਕਤਾ ਦੀ ਗੱਲ ਆ।
ਵੀ ਜਿਹੜੇ ਨਹਿਰਾਂ ਦੇ ਕਿਨਾਰੇ
ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ, ਆਪਾਂ ਡੇਰਾਬਾਦ ਦਾ ਜੜ ਪੱਟ ਦਿਆਂਗੇ।
ਆ, ਜਿਹੜੀ ਨਹਿਰ ਕਿਨਾਰੇ ਇਹ ਸਾਧ ਆਪਾਂ ਫੜਿਆ, ਮੰਨ ਲਓ ਇਹ ਬਹੁਤ ਵੱ- ਵਧੀਆ ਕੰਮ ਹੋਇਆ, ਪਿੰਡ ਵਾਲੇ ਪੀੜਤ ਸੀ। ਏਦਾਂ ਹੀ ਨਹਿਰ ਦੇ ਦੇਖ ਲਓ ਤੁਸੀਂ ਕਿੱਥੇ ਉਹ ਬਾਘੇ ਪੁਰਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ, ਕਿੰਨੇ ਨਵੇਂ ਡੇਰੇ ਖੁੱਲੇ ਆ ਥਾਂ ਥਾਂ ਸਾਧ ਬੈਠੇ ਆ।
ਨਹੀਂ, ਡੇਰੇ ਦੇ ਖਿਲਾਫ ਨਹੀਂ ਹੈ, ਆਪਾਂ ਜੁਰਮ ਦੇ ਖਿਲਾਫ ਆ।
ਨਹੀਂ, ਜੁਰਮ ਨਹੀਂ, ਗਲਤ ਹੈ ਵੀ ਇੱਕ ਥਾਂ।
ਡੇ- ਦੇਖੋ ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ, ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ।
ਬਿਲਕੁਲ, ਹਾਂਜੀ।
ਬੰਦੇ 'ਚ ਕਸੂਰ ਹੁੰਦਾ, ਉਹ ਚਾਹੇ ਡੇਰੇ 'ਚ ਬੈਠਾ, ਮੰਦਰ ਮਸਜਿਦ ਗੁਰੂ ਘਰੇ ਬੈਠਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ। ਜੇ ਕਹਿ ਦਈਏ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲ ਦਈਏ, ਇਹ ਨਹੀਂ ਹੋਣਾਗਾ।
ਨਹੀਂ ਨਹੀਂ, ਜਿਹੜੀ ਮਰਜ਼ਾਦਾ, ਜਿਵੇਂ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ, ਏਦਾਂ ਹੀ ਸਾਰੇ ਥਾਵਾਂ ਤੇ ਉਹੀ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ, ਉਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ, ਉਹ ਆਪਦੇ ਹਿਸਾਬ ਨਾਲ ਚੱਲਦੇ। ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ।
ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ?
ਰਣਨੀਤੀ ਉਹ ਜਿਹੜਾ ਬੀਬੀ ਦੇ ਪਰਚਾ ਨਹੀਂ ਕਰਦੇ ਸੀ, ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ, ਉਹ ਜੇ ਕਰਨਗੇ ਠੀਕ ਆ, ਉਦੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰੀਆਂ ਹੀ।
ਠੀਕ ਹੈ ਜੀ। ਹੁਣ ਪੁਲਿਸ ਅਧਿਕਾਰੀ ਤੁਹਾਨੂੰ ਮਿਲ ਕੇ ਗਏ, ਵਿਸ਼ਵਾਸ ਦਵਾਇਆ ਉਹਨਾਂ ਨੇ ਜੀ?
ਹਾਂ ਨੱਪਦੇ ਆ। ਹਾਂਜੀ ਹਾਂਜੀ ਦੱਸੋ।
ਪੁਲਿਸ ਅਧਿਕਾਰੀ ਮਿਲ ਕੇ ਗਏ, ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਠੀਕ ਆ, ਜਿਹੜੀਆਂ ਤੁਸੀਂ ਪੈਨ ਡਰਾਈਵ 'ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਅਸੀਂ ਕੱਲ ਤੱਕ ਕਰ ਦਿਆਂਗੇ। ਅਸੀਂ ਕਿਹਾ ਵੀ ਪਰਸੋਂ ਤੱਕ ਕੋਈ ਨਾ, ਤੁਸੀਂ ਇੱਕ ਦਿਨ ਹੋਰ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ।
ਬਾਬਾ ਜੀ, ਇਹੋ ਜਿਹੇ ਡੇਰੇ ਜਿਹੜੇ ਇਸ ਤਰ੍ਹਾਂ ਦੇ ਸ਼ੋਰ ਵੀ ਬਹੁਤ ਸ਼ੋਸ਼ਣ ਹੋ ਰਹੇ ਨੇ, ਉਹਨਾਂ ਤੇ ਕਾਰਵਾਈ ਕੋਈ?
ਪ੍ਰੂਫ ਦਿਓ, ਜਿਹਦਾ ਪ੍ਰੂਫ ਲਿਆਉਂਗੇ ਆਪਾਂ ਕਾਰਵਾਈ ਕਰ ਦਾਂਗੇ, ਭਾਵੇਂ ਕੋਈ ਹੋਵੇ।
ਹਾਂਜੀ, ਇਹੀ ਸਵਾਲ ਮੇਰਾ ਜੀ, ਕੋਈ ਟਾਰਗੇਟ ਹੈਗਾ ਜੀ? ਆਪਾਂ ਨੂੰ ਚੇਤਾਵਨੀ ਦੇ ਦਈਏ।
ਟਾਰਗੇਟ ਤਾਂ ਬਹੁਤ ਵੱਡੇ ਆ, ਮੁੜ ਕੇ ਇੱਥੇ ਤੇਰੇ ਤੇ ਯੂਏਪੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ।
ਬਾਬਾ ਜੀ, ਜੋ ਅੱਜ ਦਾ ਜੋ ਇਕੱਠ ਕੀਤਾ ਗਿਆ ਵਾ, ਜੋ ਪਿਛਲੇ ਦਿਨੀ ਬਹੁਤ ਹੀ ਮੰਦਭਾਗੀ ਘਟਨਾ ਜੋ ਵਾਪਰੀ ਆ, ਤੁਹਾਡਾ ਜੋ ਉਸ ਵਿਸ਼ੇ ਤੇ?
ਅਸੀਂ ਤਾਂ ਐਂ ਕਹਿਣਾ ਚਾਹੁੰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਇਹ ਜਿਹੜਾ ਸਾਧ ਨੇ ਕਰਿਆ, ਬਹੁਤ ਗਲਤ ਕਰਿਆ। ਉਹ ਅੰਦਰ ਆ ਜਿਹੜੀ ਜਨਾਨੀ ਆ, ਇਹਨਾਂ ਤੇ ਵੀ ਪਰਚਾ ਨਾਲ ਹੋਣਾ ਚਾਹੀਦਾ। ਜਿਹੜੇ ਆਏ ਆ ਵੀ ਜਿਵੇਂ ਉਹ ਬੋਲੀ ਜਾਂਦਾ ਵੀ ਇਹ ਚਾਲੀ ਦਿਨਾਂ ਹੋਇਆ ਇਹਦੇ ਨਾਲ ਆਹ ਜਿਹੜਾ ਕਹਿੰਦੇ ਹੁੰਦੇ ਰੇਪ, ਇਹ ਬੰਦਾ ਧੱਕਾ ਤਾਂ ਨਹੀਂ ਕਰ ਸਕਦਾ। ਇਹ ਦੋਹਾਂ ਦੀ ਰਲੀ ਮੇਲਾ, ਦੋਹਾਂ ਨੂੰ ਦੋਹਾਂ ਦੇ ਪਰਚਾ ਹੋਣਾ ਚਾਹੀਦਾ, ਤਾਂ ਇਹ ਕਹਿੰਦੇ ਆ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਆੜ ਥੱਲੇ ਇਹਨਾਂ ਨੇ ਇਹ ਕੰਮ ਕੀਤੇ ਉੱਥੇ ਘੋੜਿਆਂ 'ਚ ਵੜ ਵੜ ਕੇ। ਦੋ ਸੌ ਪਚਾਨਵੇਂ ਇਹਨਾਂ ਦੋਨਾਂ ਤੇ ਲੱਗਣੇ ਚਾਹੀਦੇ, ਉਹ ਲੜਕੀ ਤੇ ਵੀ ਇਹਦੇ ਵਿੱਚ ਵੀ।
ਬਾਬਾ ਜੀ, ਇਸ ਦਾ ਕਾਰਨ ਕੀ ਮੰਨਿਆ ਜਾ ਰਿਹਾ? ਜਿਵੇਂ ਡੇਰਾਵਾਦ ਕੁਝ ਜ਼ਿਆਦਾ ਵੱਧ ਬੜਾਵਾ ਦੇ ਰਿਹਾ, ਵੀ ਇਹ ਤਾਂ ਸਿੱਖੀ ਦਾ ਪ੍ਰਚਾਰ ਘੱਟ ਕਰਕੇ ਹੋ ਰਿਹਾ ਜਾਂ ਆਮ ਆਪਣੇ ਲੋਕਾਂ ਦੇ ਵਿੱਚ ਕੋਈ ਬੁੱਧੀ ਨਹੀਂ ਉਸ ਕਰਕੇ ਹੋ ਰਿਹਾ?
ਸਿੱਖੀ ਦਾ ਪ੍ਰਚਾਰ ਤਾਂ ਬਹੁਤ ਆ।
ਹਾਂਜੀ।
ਮੰਨੀ ਅਸੀਂ, ਇਹ ਸਾਡੇ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਤਾਂ ਕਰਕੇ ਹੋ ਰਿਹਾ ਹੈ। ਅਸੀਂ ਬਾਬਾ ਵਾਦ ਫੈਲਾ ਰਹੇ ਹਾਂ, ਬਾਬਾ ਵਾਦ ਫੈਲਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਗੁਰੂ ਗ੍ਰੰਥ ਸਾਹਿਬ ਨੂੰ ਨਿਰੋਲ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ, ਅਸੀਂ ਬਾਬੇ ਵਾਦ ਦੇ ਨਾਲ ਲੱਗ ਰਹੇ ਹਾਂ, ਤਾਂ ਕਰਕੇ ਇਹ ਕੰਮ ਹੋ ਰਿਹਾ। ਪਹਿਲਾਂ ਸਰਸੇ ਵਾਲਾ ਸਾਹਿਬ ਇਹ ਕਾਂਡ ਕਰਦੇ ਸੀ, ਅੰਦਰ ਠੋਕਿਆ, ਜਿਹੜੇ ਵੀ ਕਰਦੇ ਨੇ ਉਹਨਾਂ ਅੰਦਰ ਠੋਕਣਾ ਚਾਹੀਦਾ ਚੱਕ ਚੱਕ।
ਪਰ ਜਿਹੜੇ ਹੁਣ ਡੇਰਾ ਲਗਾ ਡੇਰੇ ਵੱਧ ਰਹੇ ਆ, ਉਹ ਆਪਣੇ ਇਤਿਹਾਸਕ ਡੇਰੇ ਤਾਂ ਹੈ ਨਹੀਂ ਜਾਂ ਗੁਰਦੁਆਰਾ ਸਾਹਿਬ ਨਹੀਂ ਡੇਰੇ ਦੇ ਨਾਂ ਤੇ ਆ, ਪਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ ਉਦੋਂ? ਪਹਿਲਾਂ ਕਿਉਂ ਨਹੀਂ ਕੀਤਾ ਜਾਂਦਾ?
ਕਰਨਾ ਚਾਹੀਦਾ ਵਿਰੋਧ। ਪਹਿਲੀ ਗੱਲ ਤਾਂ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਇਹਨਾਂ ਦੀ ਘਾਟ ਆ। ਡੇਰਾ ਬਾਅਦ ਤਾਂ ਵੱਧਦਾ ਕਿਉਂਕਿ ਅਸੀਂ ਜਿਹੜੇ ਗਰੀਬ ਨੇ ਸਾਡੇ, ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਉਂਦੇ। ਅਸੀਂ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਜਾਤ ਪਾਤ ਕਰਕੇ ਗੁਰੂ ਘਰਾਂ ਦੇ ਬਾਹਰ ਬਾਂਹ ਫੜ ਕੇ ਕੱਢ ਦਿੰਦੇ ਹਾਂ, ਤਾਂ ਕਰਕੇ ਜਿਹੜਾ ਡੇਰਾ ਬਾਦ ਦਾ ਵਧਾਵਾ ਹੁੰਦਾ ਹੈ।
ਡੇਰਾ ਬਾਦ ਦੀ ਜੜ ਕਿੱਥੇ ਆ ਮੈਂ ਤੁਹਾਨੂੰ ਦੱਸ ਦਿੰਦਾ। ਜਿੰਨੇ ਡੇਰੇ ਆ ਸੈਂਟਰ 'ਚ ਇਹਨਾਂ ਦੀ ਜੜ ਆ। ਇੱਕ ਸਾਧ ਉੱਠਦਾ, ਚਾਰ ਚੇਲੇ ਉਹਦੇ ਹੁੰਦੇ ਆ, ਪੰਜਵਾਂ ਆ ਕੇ ਸੈਂਟਰ ਵਾਲਾ ਇਹਨਾਂ 'ਚ ਬਣ ਕੇ ਵੜ ਜਾਂਦਾ। ਉਹ ਸੰਤ ਨੂੰ ਆਹ ਹਵਾ ਦਿੰਦਾ, ਉਹ ਹਵਾ ਦਿੰਦਾ, ਉੱਧਰੋਂ ਪੈਸੇ ਭੇਜਦੇ, ਉਹਦੇ ਨਾਲ ਕਰਦੇ, ਉਹਨੂੰ ਤਾਹਾਂ ਲੈ ਜਾਣਾ ਇੱਥੇ। ਜਦੋਂ ਇੱਥੇ ਲੈ ਜਾਣਾ ਉਦੋਂ ਫਿਰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਜਿਵੇਂ ਹੁਣ ਨੰਗੀਆਂ ਕਰਦੀਆਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਉਦੋਂ ਇਹ ਕਰਦੇ ਆ। ਤੇ ਨਾਲ ਇਹਨਾਂ ਦੇ ਐਸ ਜੀ ਪੀ ਜੀ ਬਾਦਲ ਗਰੁੱਪ ਪੂਰਾ ਜ਼ਿੰਮੇਵਾਰ ਹੈ। ਕਿਉਂ ਜ਼ਿੰਮੇਵਾਰ ਹੈ? ਇਹ ਜਾ ਕੇ ਉਹਨਾਂ ਦੇ ਮੱਥੇ ਟੇਕਦੇ ਆ, ਜਿੱਥੇ ਕਿ ਭੋਲੇ ਭਾਲੇ ਸਿੱਖ ਉਂਝ ਜਾਂਦੇ ਹੁੰਦੇ ਨੇ ਭਾਵਨਾ ਨਾਲ, ਇਹ ਮੱਥੇ ਟੇਕਦੇ ਜਾ ਕੇ ਜੋ ਭੋਲੇ ਭਾਲੇ ਸਿੱਖ ਹੁੰਦੇ ਨੇ ਉਹ ਕਹਿੰਦੇ ਨੇ ਇਹ ਵੀ ਇੱਥੇ ਵੀ ਆਉਂਦੇ ਨੇ। ਫਿਰ ਇਹ ਉਹਨਾਂ ਲੀਡਰਾਂ ਤੋਂ ਇਹਨਾਂ ਸਾਰਾ ਇਹੀ ਕੰਮ ਕਰਨ ਲੱਗ ਜਾਂਦੇ ਨੇ।
ਪਰ ਇੱਥੇ ਵੋਟਾਂ ਦੀ ਰਾਜਨੀਤੀ ਵੀ ਹੋ
ਵੋਟਾਂ ਦੀ ਰਾਜਨੀਤੀ, ਸਿਆਸਤ, ਸੈਂਟਰ ਦੀ ਸਿਆਸਤ।
ਐਸਜੀਪੀਸੀ ਤਾਂ ਤੁਹਾਡੇ ਨਾਲ ਖੜੀ ਹੈ ਜੀ ਇਸ ਟਾਈਮ ਦੀ।
ਨਹੀਂ ਨਹੀਂ, ਸ਼੍ਰੋਮਣੀ ਕਮੇਟੀ ਕੋਈ ਸਾਡੇ ਨਾਲ ਨਹੀਂ ਖੜੀ।
ਨਹੀਂ, ਗੁਰਚਰਨ ਸਿੰਘ ਗਰੇਵਾਲ ਆਏ।
ਗਰੇਵਾਲ ਸਾਹਿਬ ਆਏ ਆ ਤੁਹਾਡੇ।
ਆਇਆ, ਅੱਜ ਆਇਆ, ਜਦੋਂ ਉਹਨੂੰ ਪਤਾ ਲੱਗ ਗਿਆ ਸਾਰੇ ਪੁਤਲੇ ਫੁੱਲਤੇ। ਇਹ ਤੋਂ ਪਹਿਲਾਂ ਗੁਰਚਰਨ ਸਿੰਘ ਗਰੇਵਾਲ ਨੇ ਇਹਨੂੰ ਮਾਫੀ ਦਵਾਈ ਹੈ।
ਉਹਦਾ ਤਿੰਨ ਕੇ ਦਾ
ਖੜੇ ਇੱਟਾਂ ਦੀਆਂ ਪਰਕਰਮਾ ਕਰਨੀਆਂ ਇਹ ਸਾਧ ਨੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ, ਤੇ ਅਸੀਂ ਇਹ ਤੇ ਪਰਚਾ ਦਰਜ ਕਰਾਇਆ। ਇਸੇ ਗਰੇਵਾਲ ਨੇ ਇਹਨੂੰ ਮਾਫੀ ਦਵਾਈ, ਸਾਡੇ ਕੋਲ ਸਬੂਤ ਪਏ ਨੇ।
ਸਿਰਫ ਦਿਖਾਵੇ ਵਾਸਤੇ ਨਾਲ ਖੜੇ ਆ ਜੀ।
ਹਾਂ, ਦਿਖਾਵੇ ਵਾਸਤੇ, ਦੋਗਲੀ ਨੀਤੀ।
ਜੀ।
ਸਿੱਖਾਂ ਦੋਗਲੀ ਨੀਤੀ ਨਹੀਂ ਚੱਲਣੀ।
ਇਹ ਇਹ ਧਾਰਮਿਕ ਸੰਸਥਾ ਦੇ ਆਗੂ, ਮੇਨ ਆਗੂ ਜਗਰਾਉਂ ਸ਼ਹਿਰ ਦੇ ਵਿੱਚ ਬੈਠੇ ਆ, ਉਹਨਾਂ ਨੂੰ ਇਸ ਚੀਜ਼ ਦਾ ਕਿਉਂ ਨਹੀਂ ਪਤਾ ਲੱਗ ਸਕਿਆ ਵੀ ਇਹ ਸਾਡੇ ਗੁਰੂ ਘਰ ਦੇ ਵਿੱਚ ਜਾਂ ਕੋਈ ਜਗ੍ਹਾ ਦੇ ਵਿੱਚ ਬੈਠਾ ਸਾਧ ਆਹ ਕੰਮ ਕਰ ਰਿਹਾ ਵਾ?
ਧਾਰਮਿਕ ਆਗੂਆਂ ਨੂੰ ਪਤਾ ਲੱਗਿਆ ਤਾਂ ਇਹਦੇ ਤੇ ਪਰਚਾ ਦਰਜ ਕਰਾਇਆ ਸੀਗਾ। ਐਂ ਥੋੜੀ ਹੋਇਆ ਸੀ ਪਰਚਾ ਦਰਜ ਇਹਤੇ।
ਨਹੀਂ, ਮਤਲਬ ਜਿਹੜੀ ਜਗਰਾਉਂ ਸ਼ਹਿਰ ਦੀਆਂ ਮੇਨ ਸੰਸਥਾ ਵਾ, ਉਹਨਾਂ ਨੂੰ ਅੱਜ ਤੱਕ ਕਿਉਂ ਨਹੀਂ ਪਤਾ ਲੱਗਿਆ ਜੀ ਇਹ ਚੀਜ਼?
ਪਤਾ ਜੀ, ਆਪਣਾ ਸਤਿਕਾਰ ਕਮੇਟੀ ਇੱਥੇ ਪ੍ਰਧਾਨ ਖੜਾ ਸਾਡਾ, ਉਹ ਤੋਂ ਪੁੱਛ ਲਓ, ਸਾਰਾ ਪਤਾ ਇਹ ਤੋਂ ਜਦ ਪਤਾ ਜਦੋਂ ਮੁੱਦਾ ਚੁੱਕਿਆ ਇਹਦੇ ਤੇ ਪਰਚਾ ਕਰਾਇਆ ਇਹਨਾਂ ਨੇ ਆ ਕੇ ਮਦਦ
ਜੀ। ਨਹੀਂ, ਗੁਰੂ ਗਰੇਵਾਲ ਸਾਹਿਬ ਦੀ ਗੱਲ ਨਹੀਂ ਕਰਦਾ ਮੈਂ, ਚਰਨ ਘਾਟ ਵਾਲੇ ਬਾਬੇ ਦੀ ਗੱਲ ਕਰਦਾ।
ਮੈਂ ਚਰਨ ਘਾਟ ਵਾਲੇ ਬਾਬੇ ਦੀ ਗੱਲ ਮੈਂ ਦੱਸ ਰਿਹਾ ਉਸੇ ਦੇ ਪਰਚਾ ਕਰਾਇਆ ਸੀ।
ਜੀ।
ਆ ਖੜਾ, ਆ ਜਾ ਦੱਸੀ ਕਰਾਂ।
ਇਹ ਸਾਹਮਣੇ ਇਹ ਤੋਂ ਪਹਿਲਾਂ ਇਹਨਾਂ ਨੇ ਕਦੋਂ ਮਦਦ ਕੀਤੀ ਇਹਨਾਂ ਦੀ?
ਇਹ ਤੋਂ ਪਹਿਲਾਂ
ਇੱਕੀ ਬਟਾ ਚੌਹੱਤਰ ਮੁਕੱਦਮਾ ਦਰਜ ਕਰਾਇਆ ਸੀ ਚਰਨ ਘਾਟ ਵਾਲੇ ਸਾਹਿਬ ਤੇ।
ਕਿੰਨੇ ਸਾਲ ਪਹਿਲਾਂ?
ਦੋ ਹਜ਼ਾਰ ਇੱਕੀ 'ਚ। ਠੀਕ ਹੈ ਜੀ, ਹਾਂਜੀ, ਚਰਨ ਘਾਟ ਵਾਲੇ ਸਾਹਿਬ ਤੇ।
ਇਸੇ ਬੰਦੇ ਤੇ? ਹਾਂ।
ਉਹਨੇ ਥੜੇ ਪੱਥਰ ਦੇ ਥੜੇ ਦੀ ਪਰਿਕਰਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੰਜਾਂ ਪਿਆਰਿਆਂ ਤੋਂ ਕਰਵਾਤੀ ਸੀ ਉਹਨੇ।
ਅੱਛਾ।
ਅਸੀਂ ਬੇਅਦਬੀ ਦਾ ਪਰਚਾ ਵੀ ਇਹਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ ਦਰਜ ਕਰਾਇਆ।
ਅੱਛਾ ਜੀ।
ਤੇ ਇਸੇ ਸ਼੍ਰੋਮਣੀ ਕਮੇਟੀ ਨੇ ਕਰਿਆ ਇਹਨਾਂ ਨੇ ਇਹਨਾਂ ਨੇ ਮਾਫੀ ਲੈਟਰ ਫਟਾਫਟ ਟਾਈਪ ਕਰਕੇ ਭੇਜਤਾ। ਕਹਿੰਦੇ ਇਹ ਤਾਂ ਮੈਡੀਟੇਸ਼ਨ ਥੜਾ, ਪੁਲਿਸ ਨੂੰ ਕਹਿੰਦੇ ਪਰਚਾ ਦਰਜ ਰੱਦ ਕਰ ਦਿਓ, ਇਹ ਤਾਂ ਮੈਡੀਟੇਸ਼ਨ ਥੜਾ ਸੀ। ਮੈਂ ਹੁਣ ਤੁਹਾਡੇ ਤੋਂ ਜਵਾਬ ਮੰਗਦਾ, ਗੁਰਮਤਿ ਦੇ ਬਾਰੇ ਤੁਸੀਂ ਵੀ ਜਾਣੂ ਹੋ, ਦੱਸੋ ਪੰਥ ਦੇ ਵਿੱਚ ਮੈਡੀਟੇਸ਼ਨ ਥੜੇ ਕਦੋਂ ਤੋਂ ਆ ਗਏ?
ਜੀ।
ਕੋਈ ਥੜੇ ਦੀ ਇੰਨੀ ਔਕਾਤ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਪੰਜ ਪਿਆਰੇ ਉਹਦੀ ਪਰਿਕਰਮਾ ਕਰਨਗੇ?
ਅੱਜ ਅਸੀਂ ਪ੍ਰਧਾਨ ਇੱਥੇ ਖੁਦ ਆਏ ਸੀ, ਉਹਨਾਂ ਨੂੰ ਇਹ ਸਵਾਲ ਕਿਉਂ ਨਹੀਂ ਕੀਤੇ ਗਏ ਜੀ?
ਮੈਂ ਇੱਥੇ ਨਾਅਰੇਬਾਜ਼ੀ ਹੋਈ ਆ ਸਾਡੇ ਜਥੇਬੰਦੀ ਨੇ ਅਸੀਂ ਕੀਤੀ ਆ ਠੀਕ ਆ ਜੀ, ਇੱਥੇ ਕੀਤੀ ਆ ਨਾਅਰੇਬਾਜ਼ੀ।
ਜੀ।
ਮਸਲਾ ਇਹ ਆ ਵੀ ਬੇਅਦਬੀਆਂ ਦੀਆਂ ਮਾਫੀਆਂ ਵੀ ਇਹ ਦੇਣ, ਉਸ ਤੋਂ ਬਾਅਦ ਜਦੋਂ ਸਾਦਾ ਫਿਰ ਇਹ ਸਾਹਿਬ ਦੁਬਾਰਾ ਟੰਗਿਆਂ ਦਾ, ਫਿਰ ਇਹ ਸਟੇਜਾਂ ਤੇ ਖੜ ਕੇ ਸਾਹਿਬ ਦੇ ਵਿਰੁੱਧ ਹੋ ਜਾਣ। ਇਹ ਇੰਨੇ ਰੰਗ ਤਾਂ ਯਾਰ ਉਹ ਗਿਰਗਟ ਵੀ ਨਹੀਂ ਬਦਲਦੀ, ਗਿਰਗਟ ਦੇ ਵੀ ਹਿਸਾਬ ਕਿਤਾਬ ਦੇ ਰੰਗ ਨੇ, ਇਹ ਰੰਗ ਕਿਉਂ ਬਦਲਦੇ ਆ ਇਹ?
ਉਹ ਤਾਂ ਹੁਣ ਤਾਂ ਬਾਹਰ ਆਇਆ ਵੀ ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ।
ਬਾਬਾ ਜੀ, ਜਿਹੜੀ ਬਾਕੀ ਵੀਡੀਓ ਮਹਿਰੋਂ ਸਾਹਿਬ ਕਹਿੰਦੇ, ਭਾਈ ਮਹਿਰੋਂ ਸਾਹਿਬ ਜੀ, ਵੀ ਬਾਕੀ ਜਿਹੜੇ ਵੀਡੀਓ ਉਹ ਸ਼ਾਇਦ ਤੱਕ ਹਜੇ ਤੱਕ ਜਨਤਕ ਕਿਉਂ ਨਹੀਂ ਕੀਤੀਆਂ ਗਈਆਂ, ਉਹਨਾਂ ਬਾਰੇ ਸੰਗਤਾਂ ਨੂੰ ਕਿਉਂ ਨਹੀਂ ਦੱਸਿਆ ਗਿਆ ਜੀ?
ਉਹਨਾਂ ਬਾਰੇ ਮਹਿਰੋਂ ਸਾਹਿਬ ਵੀ ਦੱਸਣਗੇ ਆਹ ਵੀਡੀਓ ਕਿਹੜੀਆਂ ਨੇ, ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈਗਾ, ਠੀਕ ਆ ਅਸੀਂ ਤਾਂ
ਜੀ।
ਬੀਬੀਆਂ ਨੂੰ ਵੀ ਛਿੱਤਰ ਓਨਾ ਹੀ ਪੈਣਾ ਚਾਹੀਦਾ ਜਿੰਨਾ ਬਾਬੇ ਨੂੰ ਪਿਆ।
ਜੀ।
ਤੇ ਇਹੋ ਜਿਹੇ ਸਟੈਪ ਚੱਕਦੇ ਤਾਂ ਨਾਲ ਖਿੰਕੜੀਆਂ ਵੀ ਹੋਣੀਆਂ ਚਾਹੀਦੀਆਂ ਵਾ, ਕਿਉਂਕਿ ਇੱਕ ਬੀਬੀ ਦੇ ਜਾਏ ਹੋਰ ਵੀ ਸਾਡੇ ਵੀਰ ਆ, ਹੋਰ ਵੀ ਸਾਡੇ ਬ- ਬ- ਗੁਰ ਭਾਈ ਆ, ਉਹਨਾਂ ਦੇ ਵੀ ਨਿਜ਼ਾਮ ਲਾਉਣਗੀਆਂ ਗੰਦੀਆਂ ਜਨਾਨੀਆਂ।
ਇਹਦੇ ਵਿੱਚ-
ਸਹਿਮਤੀ ਕੁੜੀਆਂ ਦੀਆਂ ਸਹਿਮਤੀਆਂ ਨਾਲ ਹੀ ਹੋਈਆਂ, ਬੀਬੀਆਂ ਦੀਆਂ ਸਹਿਮਤੀਆਂ ਨਾਲ ਹੀ ਆ।
ਤੇ ਨਾਲ ਉਹਦੇ ਬਰੋਬਰ ਦਾ ਪਰਚਾ ਵਾ ਦਰਜ ਮੰਗ ਕਿਉਂ ਨਹੀਂ ਕੀਤੀ ਗਈ?
ਲਿਖਤੀ ਦਰਖਾਸਤ ਸਤਿਕਾਰ ਕਮੇਟੀ ਵੱਲੋਂ ਦੇ ਚੁੱਕੇ ਆ ਐਸਐਸਪੀ ਸਾਹਿਬ ਦੇ ਜੋ ਬੀਬੀਆਂ ਤੇ ਬਰਾਬਰ ਪਰਚਾ ਦਰਜ ਕਰਾਉਣਾ ਸੀ, ਰੰਗ ਰਲੀਆਂ ਬਣਾਉਣ ਦਾ, ਗੁਰੂ ਘਰ ਨੂੰ ਅਯਾਸ਼ੀ ਦਾ ਅੱਡਾ ਬਣਾਉਣ ਦੇ ਸੰਬੰਧੀ।
ਜੀ। ਜਿਹੜੀ ਬੀਬੀ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਪਰਚਾ ਹੋਇਆ, ਉਹਦੇ ਉੱਤੇ
ਉਹ ਵੱਖਰਾ ਵਿਸ਼ਾ ਰਹਿ ਗਿਆ ਜੀ। ਸਾਡੇ ਕੋਲ ਪ੍ਰੂਫ ਨੇ ਕਿ ਬੀਬੀ ਸਹਿਮਤ ਸੀ ਡੇਰਿਆਂ ਜਾਂਦੀ ਸੀ। ਅਸੀਂ ਆਪਣੇ ਐਵੀਡੈਂਸ ਦੇਵਾਂਗੇ। ਅਸੀਂ ਬੀਬੀਆਂ ਤੇ ਸਾਥ ਇੱਕ ਪਰਚਾ ਬੇਅਦਬੀ ਦਾ ਹੋਰ ਕਰਾਵਾਂਗੇ, ਨਹੀਂ ਪ੍ਰਸ਼ਾਸਨ ਕਰੂਗਾ ਤੇ ਅਸੀਂ ਵੱਡਾ ਘਰਾਓ ਰੱਖਾਂਗੇ ਐਸਐਸਪੀ ਦਫ਼ਤਰ ਦਾ ਘਰਾਓ ਕਰਾਂਗੇ।
ਜੀ।
ਸਮੂਹ ਜਗਦੀਆਂ ਜ਼ਮੀਰਾਂ ਵਾਲੀਆਂ ਜਗਰਾਉਂ ਸ਼ਹਿਰ ਦੇ ਵਿੱਚ ਪਹੁੰਚੀਆਂ ਸੰਗਤਾਂ ਨੂੰ ਤੇ ਪੰਜਾਬ ਦੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਤੁਹਾਡੇ ਪੱਤਰਕਾਰਾਂ ਦਾ ਵੀ, ਜਿਨ੍ਹਾਂ ਨੇ ਪੰਜਾਬ ਦੀ ਇੱਜ਼ਤ ਨੂੰ ਆਪਣਾ ਦਰਦ ਸਮਝਿਆ ਤੇ ਤਾਂ ਹੀ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਆ।
ਜੀ।
ਧੰਨਵਾਦ ਤੁਹਾਡਾ ਸਾਰਿਆਂ ਦਾ।
ਮਾਤਾ ਜੀ, ਮੇਨ ਮੁੱਖ ਮੰਗ
ਇੱਥੇ ਅੰਮ੍ਰਿਤਪਾਲ ਦੀ ਗੱਲ ਨਹੀਂ ਇੱਥੇ ਅੰਮ੍ਰਿਤਪਾਲ ਦੀ ਗੱਲ ਨਹੀਂ, ਜੇ ਤੁਸੀਂ ਕਹਿ ਦੋ ਨਾ ਕਿ ਅੰਮ੍ਰਿਤਪਾਲ ਦੀ ਗੱਲ ਆ ਇਹ ਜਿਹੜਾ ਸਮਾਂ ਵਕਤ ਵਰਤ ਰਿਹਾ ਨਾ, ਇਹ ਵਕਤ ਵਾਸਤੇ ਦੀਪ ਸਿੱਧੂ ਪਹਿਲਾਂ ਹੀ ਸਾਨੂੰ ਕਹਿ ਗਏ ਸੀਗੇ।
ਜੀ। ਜੀ।
ਉਦੋਂ ਹੀ ਕਹਿੰਦਾ ਸੀ ਪੰਜਾਬ 'ਚ ਆਉਣ ਵਾਲੇ ਹਾਲਾਤ ਇੱਦਾਂ ਦੇ ਹੋ ਜਾਣੇ ਆ, ਤੁਹਾਡੇ ਤੋਂ ਸੰਭਲੇ ਨਹੀਂ ਜਾਣੇ।
ਜੀ।
ਤੁਹਾਡੇ ਤੁਹਾਡੇ ਆਪਣੇ ਹੀ ਤੁਹਾਡੇ ਲਈ ਇਸ ਇਸ ਤਰ੍ਹਾਂ ਦੇ ਕਾਰੋਬਾਰ ਕਰਨੇ ਲੱਗ ਜਾਣਗੇ ਜਿਹੜੇ ਤੁਹਾਡੇ ਹੀ ਉੱਤੇ ਧੱਬੇ ਲੱਗਣੇ ਆ। ਫਿਰ ਦੇਖ ਲਿਓ ਤੁਸੀਂ।
ਉਹ ਗੱਲ ਸੱਚ ਹੋ ਰਹੀ ਆ, ਤੁਸੀਂ ਆਪ ਹੀ ਉਹਦੇ ਤੇ। ਇਹ ਅੰਮ੍ਰਿਤਪਾਲ ਦੀ ਗੱਲ ਨਹੀਂ, ਅੰਮ੍ਰਿਤਪਾਲ ਮਹਿਰੋਂ ਨੇ ਉਹ ਕੰਮ ਕੀਤਾ ਜਿਹੜਾ ਸਾਡੀ ਸਿੱਖ ਕੌਮ ਤੇ ਪੂਰੇ ਪੰਜਾਬ ਦੀ ਧੀ ਤੇ ਇੱਜ਼ਤ ਦੇ ਅਣਖ ਦੀ ਖਾਤਰ, ਤੇ ਕੱਲ੍ਹ ਨੂੰ ਕੋਈ ਹੋਰ ਏਦਾਂ ਦਾ ਕੁਕਰਮ ਕਿਸੇ ਵੀ ਡੇਰੇ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਪਿੰਡ 'ਚ ਨਾ ਹੋਵੇ ਕਿ ਬਾਹਰੋਂ ਭੇਖ ਸਿੱਖੀ ਵਾਲਾ ਹੋਵੇ ਤੇ ਅੰਦਰੋਂ ਸਿੱਖੀ ਦੇ ਉਲਟ ਵਾਲਾ ਕੰਮ ਕੀਤਾ ਜਾਵੇ, ਕਿਉਂਕਿ ਸਾਡੇ ਸਿੱਖ ਧਰਮ ਦੇ ਵਿੱਚ ਪਹਿਲੀ ਕੁਰਹਿਤ ਕੁਰਹਿਤਾਂ ਦੇ ਵਿੱਚ ਹੈ ਇਹ ਕੰਮ ਜਿਹੜਾ ਉਹ ਬਾਬੇ ਨੇ ਕੀਤਾ ਨਾ। ਮੈਂ ਸੌਰੀ, ਮੈਂ ਉਹਨੂੰ ਬਾਬਾ ਨਹੀਂ ਕਹਿੰਦੀ ਕਿਉਂਕਿ ਬਾਬਾ ਬਹੁਤ ਪਵਿੱਤਰ ਸ਼ਬਦ ਆ, ਬਾਬਾ ਕਹਿਣਾ ਵੀ ਪਾਪ ਹੈ। ਉਹ ਇੱਕ ਉਹ ਸ਼ੈਤਾਨ ਸੀ, ਇਨਸਾਨ ਵੀ ਨਹੀਂ, ਸ਼ੈਤਾਨ ਸੀ, ਜਿਹਨੇ ਜਿਹਨੇ ਏਦਾਂ ਦਾ ਕੁਕਰਮ ਕੀਤਾ, ਜਿਹਨੇ ਇਹ ਨਹੀਂ ਸੋਚਿਆ ਵੀ ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦਾ ਮਾਲਕ ਆ, ਜਿਹਨੇ ਜਿਹਨੇ ਉਹਦਾ ਆਸਰਾ ਲੈ ਕੇ ਅਸੀਂ ਚਿੱਟੇ ਕੱਪੜੇ ਤੇ ਚਿੱਟੀਆਂ ਗੱਡੀਆਂ ਤੇ ਵੱਡੇ ਵੱਡੇ ਡੇਰਿਆਂ 'ਚ ਬੈਠੇ ਆ। ਸਾਰੇ ਡੇਰੇ ਵਾਲੇ ਨਹੀਂ ਉੱਦਾਂ ਦੇ, ਕਿਉਂਕਿ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਪਰ ਜਿਹੜੇ ਵੀ ਇੱਦਾਂ ਦੇ ਕਾਰੋਬਾਰ ਕਰਦੇ ਨੇ ਨਾ, ਉਹ ਘੱਟੋ ਘੱਟ ਆਪਣੇ ਘਰੇ ਸੋਚ ਲਿਆ ਕਰਨ, ਉਹਨਾਂ ਦੇ ਘਰੇ ਮਾਂ ਵੀ ਹੈਗੀ ਆ, ਘਰ ਵਾਲੀ ਵੀ ਹੈਗੀ ਆ, ਪਤਨੀ ਵੀ ਹੈਗੀ ਆ ਉਹਨਾਂ ਦੀ, ਤੇ ਉਹਨਾਂ ਦੇ ਬੱਚੇ ਵੀ ਹੈਗੇ ਆ। ਪਰ ਇਹ ਸੋਚਣ ਜੇ ਉਹ ਇਹੋ ਜਿਹੇ ਕਰਮ ਕਰਨਗੇ ਨਾ, ਕੱਲ੍ਹ ਨੂੰ ਉਹ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਕੁੱਕਰ ਵੀ ਬਣਨ ਦੇ ਕਾਬਲ ਨਹੀਂ ਹੋਣਗੇ। ਘਰ ਦਾ ਤਾਂ ਕਿਹੜਾ ਬਖਸ਼ਿਆ ਜਾਣਾ ਸੀ? ਇਹ ਥੋੜ੍ਹੀ ਵੀ ਜੇ ਬੰਦਾ ਗੁਰੂ ਘਰ ਨਾ ਕਰੇ ਬਾਹਰ ਕਰ ਲਵੇ।
ਯਾਨੀ ਜਿਵੇਂ
ਉਸ ਤੋਂ ਬਿਨਾਂ ਭਾਈ ਮਹਿਰੋਂ ਸਾਹਿਬ ਨੇ ਕਿਹਾ ਵਾ ਵੀ ਸਾਡੇ ਕੋਲੇ ਦੋ ਤਿੰਨ ਹੋਰ ਬੰਦਿਆਂ ਦੀਆਂ, ਬਾਬਿਆਂ ਦੀਆਂ ਤਸਵੀਰਾਂ ਵਾ, ਉਹ ਜਨਤਕ ਕਿਉਂ ਨਹੀਂ ਕੀਤੀਆਂ ਗਈਆਂ?
ਉਹ ਵੀ ਕਰਨ। ਉਹ ਫਿਰ ਜੇ ਅੱਜ ਹੁਣ ਮਹਿਰੋਂ ਨੇ ਦੇਖਣਾ ਸੀ ਨਾ ਕਿ ਮੇਰੇ ਨਾਲ ਕੋਈ ਖੜਦਾ ਕਿ ਨਹੀਂ ਖੜਦਾ।
ਕਿਤੇ ਕੋਈ ਦਬਾਅ ਤਾਂ ਨਹੀਂ ਪੈ ਰਿਹਾ ਮਹਿਰੋਂ ਸਾਹਿਬ ਤੇ ਵੀ ਬਾਬੇ ਦੂਜੇ ਦਬਾਅ ਪਾ ਰਹੇ ਹੁਣ ਵੀ ਜਨਤਕ ਤਾਂ ਨਹੀਂ ਕਰ ਰਹੇ?
ਇਹ ਤਾਂ ਹੁਣ ਅੰਮ੍ਰਿਤਪਾਲ ਮਹਿਰੋਂ ਆਪ ਹੀ ਦੱਸੂ ਉਹ ਤਾਂ ਕੋਈ ਦਬਾਅ ਪੈਂਦਾ ਕਿ ਨਹੀਂ ਪੈਂਦਾ। ਹੋ ਸਕਦਾ ਹੁਣ ਜਿਹੜਾ ਬੰਦਾ ਇੱਕ ਕੰਮ ਕਰਦਾ ਉਹ ਤਾਂ ਫਿਰ ਵਿਚਾਰਾ ਆਪਦਾ ਘਰ ਵੀ ਛੱਡ ਦਿੰਦਾ, ਆਪਦਾ ਆਪਦਾ ਆਪ ਵੀ ਗਵਾ ਦਿੰਦਾ, ਤੇ ਬਾਅਦ 'ਚ ਉਹਦੇ ਨਾਲ ਕੋਈ ਖੜਦਾ ਵੀ ਨਹੀਂ।